ਆਹ ਦੇਖ ਲੈਂਦਾ ਸਿੰਪਲ ਲਾਉਣਾ ਫਿਰ ਆ।
ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਲਓ ਜੀ, ਸਵੇਰ ਦੇ ਵੱਜ ਗਏ ਨੇ ਸਾਢੇ ਦਸ ਹੋ ਗਏ ਨੇ ਤੇ ਆਪਾਂ ਚੱਲੇ ਆ ਥੋੜਾ ਬਾਜ਼ਾਰ ਕੁਛ ਸਮਾਨ ਲਿਆਉਣ ਵਾਸਤੇ, ਤੇ ਇੱਕ ਆਪਾਂ ਬੱਚਿਆਂ ਦੇ ਸਕੂਲ ਜਾਣਾ ਵਾ ਫੀਸ ਤਾਰਨ, ਉਹ ਚੱਲੇ ਆ। ਤੇ ਚਲੋ ਮੈਂ ਚਲੋ ਬਲੌਗ ਸਟਾਰਟ ਕਰ ਲਾਂ। ਉਮੀਦ ਆ ਵੀ ਤੁਹਾਨੂੰ ਪਸੰਦ ਆਵੇਗਾ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ, ਆਪਾਂ ਸਕੂਲ ਤੋਂ ਹੋ ਕੇ ਪਹੁੰਚ ਗਏ ਆ ਪਾਰਲਰ, ਕਿਉਂਕਿ ਮੈਂ ਥਰੈਡਿੰਗ ਕਰਾਉਣੀ ਸੀ ਤੇ ਦੋ ਮਿੰਟ ਇਸ ਤੇ ਮੈਂ ਰੁਕਾਂਗੀ, ਤੇ ਉਹ ਚਲੇ ਗਏ ਆਪਣਾ ਕੰਮ ਕਰਾਉਣ ਤੇ ਮੈਂ ਹੁਣ ਆਪਣਾ ਇੱਥੇ ਕੰਮ। ਲਓ ਜੀ, ਛੋਟੇ ਮੋਟੇ ਕੰਮ ਕਰਨ ਤੋਂ ਬਾਅਦ ਆਪਾਂ ਚਲ ਗਏ ਸੀ ਟਾਈਲਾਂ ਦੇਖਣ, Bathroom ਵਿੱਚ ਲਾਉਣੀਆਂ ਸੀ। ਤੇ ਹੁਣ ਤੇ ਚਲੋ ਹੁਣ ਆਪਾਂ ਪਸੰਦ ਕਰਦੇ ਹਾਂ, ਤੇ ਤੁਸੀਂ ਵੀ ਦੱਸਿਓ
ਇਹ ਟਾਈਲਾਂ ਹੀ ਆ।
ਟੈਲਾਂ ਦੇ ਬਣੇ ਆ।
ਕਮੈਂਟ ਕਰਕੇ ਕਿਹੜੀਆਂ ਟਾਈਲਾਂ ਬਹੁਤ ਜ਼ਿਆਦਾ ਵਧੀਆ ਨੇ।
ਹੂੰ।
ਇਹ ਦੀਵਾਰ, ਇਹ ਫਰਸ਼,
ਤੁਸੀਂ ਦੱਸੋ ਕਿਹੜਾ?
ਇਹ ਦੀਵਾਰ, ਇਹ ਫਰਸ਼। ਬਾਕੀ ਲਾਉਣ ਦਾ ਤਰੀਕਾ ਆਪਣਾ ਜਿਵੇਂ ਮਰਜ਼ੀ ਲਵਾ ਲਓ।
ਆਹ ਆਪਣੇ ਲਾਉਣ ਤੇ ਡਿਪੈਂਡ ਵਾ, ਜਿੱਦਾਂ ਮਰਜ਼ੀ ਲਵਾ ਲਓ।
ਨਹੀਂ, ਜਿਹੜਾ ਹੁਣ ਚੱਲਦਾ ਪਿਆ ਭਾਜੀ।
ਸਾਰੇ ਚੱਲਦੇ ਆ, ਪਸੰਦ ਆਪਣੀ ਤਾਂ।
ਹੂੰ।
ਆਪੋ ਆਪਣੀ ਪਸੰਦ ਵਾ।
ਹਾਂ, ਪਸੰਦ ਆਪਣੀ। ਆਹ ਦੇਖ ਲੈਂਦਾ ਸਿੰਪਲ ਲਾਉਣਾ ਤੇ ਆਹ ਫਰਸ਼, ਆਹ ਦੀਵਾਰ।
ਹਾਂ, ਇਹ ਤਾਂ ਪਹਿਲਾਂ ਵਾਂਗੂ ਜਿੱਦਾਂ ਚਿੱਟੀਆਂ ਪਹਿਲਾਂ ਚੱਲਦੀਆਂ ਸੀ, ਉਹ ਵਾਲਾ ਨਾ।
ਕਈ ਅਜੇ ਵੀ ਕਹਿੰਦੇ ਆ ਜੇ ਵਿੱਚ ਡਿਜ਼ਾਈਨ ਪਾਉਣਾ ਤੇ ਆਹ ਵੇਖ ਲਓ। ਫਿਰ ਆਹ ਆਹ ਇਹਦਾ ਫਲੋਰ, ਫਿਰ ਆਹ ਉੱਪਰ ਲੱਗਾ ਬਲੈਕ ਐਂਡ ਵਾਈਟ ਆਹ ਡਿਜ਼ਾਈਨ।
ਹਾਂ, ਆਹ ਜਿਹੜੇ ਆ ਕੰਧ ਤੇ
ਆਹ ਆਹ ਦੀਵਾਰ ਤੇ, ਆਹ ਦੀਵਾਰ ਤੇ ਇਹਦਾ ਆਹ ਇਹਦਾ ਫਰਸ਼।
ਆਹ ਵਾਲੀ ਲੱਗਣੀ, ਆਹ ਦੀਵਾਰ ਤੇ ਲੱਗਣੀ। ਆਹ ਇਹਦਾ ਇਹ ਤਾਂ ਪੈਰ ਨੀ ਨਾ ਸਲਿੱਪ ਕਰਦਾ।
ਚਾਹੀਦਾ ਤਾਂ ਉਦਾਂ ਇਦਾਂ ਦਾ ਹੀ ਸਲਿੱਪ ਜਿਹੜਾ ਨਾ।
ਸਾਰੇ ਫਰਸ਼ ਜਿੰਨੇ ਮਿਲਣੇ ਨਾ, ਸਾਰਿਆਂ ਦੇ ਨਾਲ ਇਦਾਂ ਹੀ ਆ ਹੋਏ। ਆ ਵੀ ਇਦਾਂ ਹੀ ਆ।
ਆ ਵੀ ਇਦਾਂ ਹੀ ਆ, ਆ ਵੀ ਇਦਾਂ ਹੀ।
ਉਹ ਪਰਲੀ ਦੀਵਾਰ ਆ,
ਉਦਾਂ ਆ ਜਿਹੜਾ ਨਾ ਸੁਰਮਈ ਰੰਗ ਦਾ ਵਧੀਆ ਲੱਗਣ ਡਿਆ ਨਾ।
ਆਹ ਦੀਵਾਰ ਆ।
ਆ ਵੀ ਠੀਕ ਹੈ, ਆ ਵੀ। ਬਾਕੀ ਅੱਗੇ ਆਪਣੀ ਆਪਣੀ ਪਸੰਦ ਤੁਹਾਡੀ, ਜਿਹੜਾ
ਮੱਛੀਆਂ ਲੈਣੀਆਂ,
ਅਸੀਂ ਪੂੜੀਆਂ ਨੂੰ ਨੀ ਨਾ ਚਲਾਉਣੀਆਂ ਦੀਵਾਰ ਨੂੰ।
ਫਰਸ਼ ਨੂੰ ਹੀ ਲਾਉਣਾ ਵਾ।
ਹੂੰ। ਆਹ ਵੇਖੋ ਇੱਧਰ ਨਵਾਂ।
ਇਹਦਾ ਆਹ ਫਰਸ਼ ਵਾ, ਆਹ ਦੀਵਾਰ ਆ, ਆਹ ਦੀਵਾਰ ਆ, ਆਹ ਦੀਵਾਰ, ਆਹ ਇਹਦਾ ਫਰਸ਼।
ਤੁਸੀਂ ਵੀ ਪਸੰਦ ਕਰੋ ਨਾ ਫਿਰ ਕਿਹੜਾ ਕਲਰ ਲੈਣਾ, ਮੈਨੂੰ ਮੇਰੇ ਤੇ ਹੀ ਨਾ ਕਲਰ।
ਮੈਨੂੰ ਤਾਂ ਉਹ ਸੁਰਮਾ ਜਿਹਾ ਰੰਗ ਲੱਗਣ ਦਿਆ ਰੰਗ।
ਉਹ ਵੇਖ ਲਓ।
ਆ ਜਿਹੜਾ ਇਹ ਲੈ ਲਓ।
ਹਾਂਜੀ। ਉਹ ਉਧਰ
ਇਹ ਸਾਰਾ ਲਾਈਟ ਚ
ਆਹ ਵੇਖ ਵਧੀਆ ਨਾ।
ਹੂੰ
ਮੈਂ ਵੀ ਕਿੰਨਾ ਵਧੀਆ ਉਹਦਾ।
ਹੂੰ ਇਹ ਫੁੱਟ ਬਾਈ ਫੁੱਟ ਦੀ ਹੈ ਕਿ ਡੇਢ ਬਾਈ ਡੇਢ ਦੀ ਹੈ ਇਹ ਟਾਇਲ?
ਕਿਹੜੀ? ਇਹ ਫੁੱਟ ਬਾਈ ਡੇਢ ਫੁੱਟ, ਹੁਣ ਇਹ ਫੁੱਟ ਬਾਈ ਦੋ ਫੁੱਟ।
ਅੱਛਾ ਜੀ, ਠੀਕ।
ਇਹ ਸਾਢੇ ਤਿੰਨ ਸੌ ਦਾ ਡੱਬਾ। ਉਹ 'ਚ ਛੇ ਟੈਲਾਂ, ਇਹ 'ਚ ਪੰਜ ਟੈਲਾਂ। ਉਹ ਨੌ ਫੁੱਟ ਜਗ੍ਹਾ ਕਵਰ ਕਰਨੀ, ਇਹਨੇ ਦਸ ਫੁੱਟ। ਇਹਦਾ ਆਹ ਫਰਸ਼ ਵਾ, ਆਹ ਜਿਹੜੀ ਇੱਥੋਂ ਲੈ ਕੇ ਇਹ ਦੀਵਾਰ ਇੱਦਾਂ ਦਾ।
ਹਾਂਜੀ। ਕਲਰ ਇਹ ਵੀ ਸੋਹਣਾ ਯਾਰ। ਹਾਂ ਬਾਬੂ।
ਚਲੋ ਕਰੋ ਕਰੋ।
ਇਹ ਵੀ ਸਾਢੇ ਸਾਢੇ ਤਿੰਨ ਸੌ ਦਾ ਡੱਬਾ ਇਹ ਵੀ।
ਡੇਢ ਬਾਈ ਦੋ ਦੀ, ਇੱਕ ਬਾਈ ਦੋ ਦੀ।
ਇੱਕ ਬਾਈ ਦੋ।
ਆਹ ਮੂੰਗੀਆ ਕਲਰ।
ਮੂੰਗੀ ਵਾਲੀ।
ਅੱਜ ਕੱਲ੍ਹ ਆਹ ਵੀ ਰਿਵਾਜ ਹੈਗਾ,
ਹਾਂਜੀ
ਜਿੱਦਾਂ ਆਹ ਚੀਜ਼ ਹੈ, ਆਹ ਵੱਡੀਆਂ, ਇਹ ਭਾਵੇਂ ਫਰਸ਼ ਤੇ ਲਾ ਲਓ ਤੇ ਭਾਵੇਂ ਦੀਵਾਰਾਂ ਤੇ ਲਾ ਲਓ, ਜਿੱਥੇ ਮਰਜ਼ੀ ਲਾਓ।
ਹਾਂਜੀ।
ਉਹਦੇ ਨਾਲ ਦੀ ਲਾਈ ਹੈ ਨਾ।
ਕਿਹੜੀ ਨਾ? ਹਾਂ, ਉਹ ਲਾਈ।
ਉਹ ਉਹ ਉਹਦੇ ਨਾਲ ਦੀ ਲਾਈ ਹੈ।
ਜਿੱਦਾਂ ਮੰਨ ਲਿਆ ਆਹ ਲਾਉਂਦੇ ਤੁਸੀਂ ਦੀਵਾਰ ਤੇ, ਇਹਦੇ ਨਾਲ ਜਿੱਦਾਂ ਆਹ ਫਰਸ਼ ਰਲ ਜੂਗਾ, ਇਹਦੇ ਨਾਲ ਉਹ ਫਰਸ਼ ਰਲ ਜੂਗਾ।
ਹਾਂਜੀ। ਹਾਂਜੀ।
ਆਹ ਲਾਉਣੀ ਹੈ ਤੇ ਆਹ ਲਾ ਲਓ, ਇਹਦੇ ਨਾਲ ਉਹਨਾਂ ਚੋਂ ਫਰਸ਼ ਲੱਗ ਜੂਗਾ, ਜਿਹੜੀਆਂ ਡਿਜ਼ਾਈਨ ਵਾਲੀਆਂ ਉਹਨਾਂ ਚੋਂ ਫਰਸ਼ ਰਲ ਜਾਣਾ।
ਇਹ
ਆਹ ਲਾ ਲਓ, ਆਹ ਬਲੈਕ ਐਂਡ ਵਾਈਟ ਜਿਹੜੀ ਆ।
ਨਹੀਂ, ਇਹ ਵੀ ਜਿੱਦਾਂ ਮਤਲਬ ਵੀ ਉਹ ਜਿੱਦਾਂ ਖਿਰਬੜੀ ਜੀ ਉਦਾਂ ਹੀ ਆ, ਪਲੇਨ ਆ ਇਹ?
ਨਹੀਂ, ਇਹ ਕੰਧਾਂ ਵਾਲੀਆਂ ਨਾ, ਫਰਸ਼ ਜਿਹੜਾ ਫਰਸ਼ ਖਰਬੜਾ ਵਾ
ਇਹ ਕੰਧਾਂ ਵਾਲੀਆਂ, ਕੰਧਾਂ ਵਾਲੀਆਂ ਪਲੇਨ।
ਅੱਛਾ ਅੱਛਾ।
ਫਰਸ਼। ਆਹ ਜਿਹੜੇ ਆ ਆਹ ਲੱਗੇ ਨਾ ਡਿਜ਼ਾਈਨ ਵਾਲੇ, ਇਹਨਾਂ ਚੋਂ ਤੁਸੀਂ ਕੋਈ ਲਾ ਸਕਦੇ। ਜਿੱਦਾਂ ਆਹ ਬਲੈਕ ਆਹ ਵਾ, ਆਹ ਦੋਨੋਂ ਹੀ, ਇਹਦਾ ਵਿੱਚ ਵਿੱਚ ਪੱਟੀ ਪੈ ਜਾਣੀ, ਆਹ ਚਿੱਟੀ ਜ਼ਿਆਦਾ ਲੱਗਣੀ, ਇਹਦੇ ਨਾਲ ਕਾਲਾ ਦੂਸਰਾ।
ਹਾਂਜੀ। ਆਹ ਵੀ ਵਾਸ਼ ਬੇਸਿਨਾਂ ਦੇ। ਚਲੋ ਖੜੋ ਖੜੋ।
ਹਾਂਜੀ, ਫਿਰ ਆਹ ਵੀ ਹੈ, ਆਹ ਫਰਸ਼ ਤੇ ਵੀ ਲੱਗਦੀਆਂ ਤੇ ਦੀਵਾਰ ਤੇ ਵੀ ਲਾ ਲਓ, ਫਰਸ਼ ਤੇ ਲਾ ਲਓ, ਦੀਵਾਰ ਤੇ ਲਾ ਲਓ।
ਆਹ ਵੀ ਆਹ ਵਾਲੀ ਫੋਟੋ ਲਾਈ ਉਹਨਾਂ ਨੇ।
ਹੁਣ ਜਿੱਦਾਂ ਤੁਸੀਂ ਜਿੱਦਾਂ ਉਹ ਪਰਲੀ ਬਰਾਊਨ ਜੀ, ਉਹਦੇ ਵਿੱਚ ਹਾਈਲਾਈਟ ਪਾਉਣਾ ਤੇ ਆਹ ਪਾ ਲਓ ਬਰਾਊਨ ਦੇ ਨਾਲ, ਆਹ ਬਲੈਕ ਜਿਹੜਾ ਇਹਦੇ ਨਾਲ, ਆਹ ਬਲੈਕ ਇਹਦੇ ਨਾਲ।
ਲਓ ਜੀ, ਇੱਥੇ ਆਪਾਂ ਦੇਖਣਾ ਹੈ ਟੈਲਾਂ ਵਗੈਰਾ।
ਹੂੰ।
ਬਹੁਤ ਵਧੀਆ ਵਧੀਆ ਟੈਲਾਂ ਨੇ। ਆਹ ਆਹ ਵਾਸ਼ ਬੇਸਿਨ ਹਨਾ, ਆਹ ਵਾਲਾ ਨਹੀਂ, ਜਿਹੜਾ ਤੁਸੀਂ ਇੰਨੀਆਂ ਹੀ ਮਤਲਬ ਵੀ ਨੋਰਮਲ ਜਿਹੀਆਂ ਲਾ ਲਓ ਤੁਸੀਂ ਬਹੁਤੀਆਂ।
ਇਹ ਪਲੇਨ ਆ, ਦੁਬਾਰਾ ਨੂੰ ਭੇਜ
ਹੂੰ ਤੇ ਨਹੀਂ, ਜਿਹੜੀਆਂ ਫਲੈਸ਼ ਦੀਆਂ ਸ਼ੀਟਾਂ, ਆਹ ਫਲੈਸ਼ ਦੀਆਂ ਸ਼ੀਟਾਂ।
ਵੀਹ ਦਿੰਦੇ।
ਇਹ ਫਲੈਸ਼ ਦੀਆਂ ਸ਼ੀਟਾਂ ਵੇਖਣੀਆਂ ਹੈ,
ਦੇਖ ਲਓ।
ਆਹ ਵਾਲੀਆਂ ਆਪਣੀ ਜ਼ਮੀਨ ਨਹੀਂ ਹੁੰਦੀ ਮੇਰੇ ਹਿਸਾਬ ਨਾਲ। ਉਥੋਂ ਇਹ ਇਹ ਉੱਥੋਂ ਚਾਹੇ ਲੈ ਲੈ ਪਿੰਡ ਇਦਾਂ ਦੀਆਂ।
ਦੇਖ ਲਓ ਜਿੱਦਾਂ ਕਰਨੀ।
ਹਾਂ, ਇਹਨਾਂ ਦੇ ਨਾਲ ਹੀ ਟੈਂਕੀਆਂ ਫਿਕਸ।
ਨਾਲ ਟੈਂਕੀਆਂ ਫਿਕਸ ਹੀ ਆ।
ਹਾਂ,
ਟੈਂਕੀ ਵੱਖਰੀ ਵਾਲੀ ਮਿਲ ਜਾਂਦੀ ਆ।
ਚਲੋ ਫਿਰ ਕਰੋ ਜੋ ਕਰਨਾ।
ਕੋਈ ਨੀ, ਇਧਰੋਂ ਇਹ ਭੇਜ ਦਿੰਦੇ ਆ, ਉਧਰੋਂ ਵਾਪਸ ਆ।
ਚਲੋ।
ਜੇ ਤੁਸੀਂ ਕੋਈ ਰੱਖਣਾ ਵਾ ਜਿਹੜਾ ਤੁਹਾਡੀ ਕਮਰਿਆਂ ਵਾਲੀ ਟਾਇਲ ਆ, ਕੋਈ ਇੱਕ ਅੱਧਾ ਪੀਸ ਜੇ ਖੁੱਲਾ ਵਾ ਤਾਂ ਤੁਸੀਂ ਘਰ ਰੱਖ ਛੱਡਿਓ, ਕਿਤੇ ਕੱਲ੍ਹ ਨੂੰ ਕਿਤੇ ਟੁੱਟ ਜੇ, ਫਿਰ ਰੰਗ ਜ਼ਿਆਦਾ ਨਹੀਂ ਹੁੰਦਾ, ਤੇ ਕੋਈ ਇੱਕ ਅੱਧਾ ਪੀਸ ਜਾਂ ਇੱਕ ਪੇਟੀ ਜਿਹੜੀ ਹੈ ਕਿਸੇ ਬੈੱਡ ਬੁੱਡ ਦੇ ਵਿੱਚ। ਨਹੀਂ, ਤੁਸੀਂ ਇੰਨਾ ਨਹੀਂ ਨਾ, ਜਿੱਦਾਂ ਬੈੱਡ ਨਹੀਂ ਹੈਗੇ, ਬੈੱਡ ਬਾਕਸ ਦੇ ਵਿੱਚ ਜਾਂ ਥੱਲੇ ਥੱਲੇ ਰੱਖ ਦੋ, ਉੱਤੇ ਟੈਂਕੀਆਂ। ਹਾਂਜੀ ਹਾਂਜੀ।
ਤੁਹਾਨੂੰ ਕਿਹੜਾ ਪਸੰਦ?
ਮੈਨੂੰ ਤੇ ਆਹ ਪਸੰਦ ਆ।
ਅਸੀਂ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਰੱਖਣੇ ਤਾਂ ਤੁਹਾਨੂੰ ਭੇਜ ਦਿਓ, ਕੋਈ ਇਤਰਾਜ਼ ਨਹੀਂ।
ਬੁੱਢੀ ਦੀ ਬਿਠਾ ਲਾ, ਬੁੱਢੀ ਬੁੱਢੀ ਦੀ ਵੀਡੀਓ ਬਣਾਉਂਦਿਆ ਮੈਨੂੰ ਪਤਾ।
ਤੇ ਉਦੋਂ ਨੂੰ ਪਤਾ ਨਹੀਂ ਨਾ ਹੁੰਦਾ।
ਵੇਖ ਸਕਦੇ ਜੀ ਵੀ ਸ਼ੀਸ਼ੇ ਜਿਹੜੇ ਬਹੁਤ ਸੋਹਣੇ ਸੋਹਣੇ ਨੇ ਬਾਥਰੂਮਾਂ ਵਿੱਚ ਲਾਉਣ ਵਾਲੇ, ਤੇ ਬਹੁਤ ਵਧੀਆ ਵਧੀਆ ਚੀਜ਼ਾਂ ਨੇ। ਤੇ ਇੱਥੇ ਇਸ ਬਲੌਗ the and ਕਰਦੇ ਹਾਂ ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਓਕੇ ਬਾਏ।